ਡਰੱਗਸ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਆਪਰੇਸ਼ਨ ਸ਼ੁਰੂ ਕੀਤਾ ਜਾ ਰਿਹਾ, ਤਾਂ ਜੋ ਸਰਹੱਦ ਪਾਰ ਤੋਂ ਜੋ ਡਰੋਨ ਦੇ ਜ਼ਰੀਏ ਡਰੱਗਸ ਆਉਂਦੀ ਹੈ, ਉਸ ਨੂੰ ਰੋਕਿਆ ਜਾ ਸਕੇ। ਇਸ ਦੀ ਸ਼ੁਰੂਆਤ ਅੱਜ ਮੁੱਲਾਂਪੁਰ ਸਟੇਡੀਅਮ ਤੋਂ ਹੋ ਚੁੱਕੀ ਆ ਔਰ ਰਿਹਰਸਲ ਤੋਂ ਬਾਅਦ ਪੰਜਾਬ ਦਾ ਜਿੰਨਾ ਵੀ ਸਰਹੱਦੀ ਏਰੀਆ, ਉਸ ਦੇ ਵਿੱਚ ਇਸ ਨੂੰ ਨੇਪਰੇ ਚਾੜ੍ਹਨ ਦਾ ਕੰਮ ਸ਼ੁਰੂ ਹੋ ਜਾਵੇਗਾ। ਔਰ ਕੈਬਨਿਟ ਮੰਤਰੀ ਇਹਨਾਂ ਦੀ ਸਬ ਕਮੇਟੀ ਵੀ ਬਣੀ ਹੈ, ਅਮਨ ਅਰੋੜਾ ਹੋਣ ਚਾਹੇ ਉਹਨਾਂ ਦੇ ਨਾਲ ਹਰਪਾਲ ਚੀਮਾ ਪੰਜਾਬ ਦੇ ਡੀਜੀਪੀ ਨਾਲ ਨੇ। ਔਰ ਇਸ ਜਿਹੜੀ ਹੈਗੀ ਆ ਆਪਰੇਸ਼ਨ ਜਿਹੜਾ ਹੈਗਾ, ਇਹ ਸਫਲ ਆਪਰੇਸ਼ਨ ਜਿਹੜਾ ਹੈਗਾ ਅੰਜਾਮ ਵੱਲ ਵਧੇ, ਇਸ ਨੂੰ ਲੈ ਕੇ ਤਿਆਰੀਆਂ ਦਾ ਜਾਇਜ਼ਾ ਲੈ ਰਹੇ ਨੇ। ਔਰ ਇਹ ਆਪਰੇਟਿੰਗ ਜਿਹੜੀ ਟੀਮ ਹੈ, ਉਹ ਕੰਮ ਕਿਵੇਂ ਕਰੇਗੀ, ਕਿਵੇਂ ਡਰੱਗਸ ਨੂੰ ਰੋਕਿਆ ਜਾਵੇਗਾ, ਕਿਵੇਂ ਡਰੋਨ ਕੰਮ ਕਰਨਗੇ, ਕਿਵੇਂ ਉਹਨਾਂ ਦੀ ਡਰੋਨ ਨੂੰ ਰਿਜੈਕਟ ਕਰ ਦਿੱਤਾ ਜਾਵੇ, ਰੈਗੂਲੇਟ ਕਰ ਦਿੱਤਾ ਜਾਵੇ ਉੱਪਰ ਤੋਂ, ਉਸ ਨੂੰ ਲੈ ਕੇ ਵੀ ਇਹ ਤਿਆਰੀਆਂ ਨੇ। ਡਰੋਨ ਤੁਸੀਂ ਦੇਖ ਰਹੇ ਹੋ, ਡਰੋਨ ਜੋ ਉਡਾਇਆ ਜਾ ਰਿਹਾ। ਦੂਜੇ ਪਾਸੇ ਜਦੋਂ ਕੋਈ ਡਰੱਗਸ ਲੈ ਕੇ ਡਰੋਨ ਪਾਕਿਸਤਾਨ ਵਾਲੇ ਪਾਸੇ ਸਰਹੱਦ ਤੋਂ ਪਾਰ ਆਉਂਦਾ, ਉਸ ਨੂੰ ਕਿਵੇਂ ਰੋਕਿਆ ਜਾ ਸਕੇ, ਇਸ ਨੂੰ ਲੈ ਕੇ ਪ੍ਰੋਪਰ ਤਿਆਰੀਆਂ ਜਿਹੜੀਆਂ ਅੱਜ ਕੀਤੀਆਂ ਜਾ ਰਹੀਆਂ ਨੇ। ਇਹ ਦੇਖ ਸਕਦੇ ਹੋ, ਅੱਜ ਪੰਜਾਬ ਸਰਕਾਰ ਸੰਜੀਦਾ ਰੂਪ ਦੇ ਵਿੱਚ ਜਿਹੜੀ ਸਬ ਕਮੇਟੀ ਸੀ, ਉਹ ਸਬ ਕਮੇਟੀ ਜੋ ਹੈ ਅੱਜ ਆਪਣੇ ਆਪਰੇਸ਼ਨ ਨੂੰ ਅੱਗੇ ਤੋਰਦੀ ਹੋਈ ਸਫਲਤਾ ਵੱਲ ਲੈ ਕੇ ਜਾਂਦੀ ਹੋਈ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਸਿਸਟਮ ਕਿਵੇਂ ਕੰਮ ਕਰੇਗਾ, ਆਪਰੇਟਿੰਗ ਸਿਸਟਮ ਕਿਸ ਤਰੀਕੇ ਦੇ ਨਾਲ ਡਰੱਗਸ ਜੋ ਸਰਹੱਦ ਤੋਂ ਬਾਹਰ ਤੋਂ ਆਉਂਦੀ ਹੈ ਔਰ ਪੰਜਾਬ ਦੇ ਸਰਹੱਦੀ ਏਰੀਆ ਦੇ ਵਿੱਚ ਡਰੱਗਸ ਪੈਡਲਰ ਜੋ ਕੰਮ ਕਰਦੇ ਨੇ, ਉਹਨਾਂ ਨੂੰ ਕਿਸ ਤਰੀਕੇ ਨਾਲ ਨਕੇਲ ਪਾਈ ਜਾਵੇ, ਇਸ ਨੂੰ ਲੈ ਕੇ ਅੱਜ ਪ੍ਰੋਪਰ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਸ਼ੁਰੂ ਕੀਤੀਆਂ ਗਈਆਂ ਨੇ। ਟੈਕਨੀਕਲ ਟੀਮ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਪੰਜਾਬ ਪੁਲਿਸ ਦੀ ਜਿਹੜੀ ਟੈਕਨੀਕਲ ਟੀਮ ਹੈ, ਜਿਹੜੀ ਸਰਹੱਦਾਂ ਤੇ ਲਗਾਈ ਜਾਵੇਗੀ, ਉਸ ਦੀ ਜਾਣਕਾਰੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਰਹੇ ਨੇ। ਕਿੱਥੋਂ ਤੱਕ ਮਾਰ ਕਰਨਗੇ ਇਹ ਡਰੋਨ, ਇਹ ਆਪਰੇਟਿੰਗ ਸਿਸਟਮ ਕਿੱਥੋਂ ਤੱਕ, ਕਿੰਨੀ ਇਹਨਾਂ ਦੀ ਉਚਾਈ ਰਹੇਗੀ ਔਰ ਕਿੰਨੀ ਤੀਬਰਤਾ ਦੇ ਨਾਲ ਇਹ ਕੰਮ ਕਰਨਗੇ, ਉਸ ਦੀ ਪੂਰੀ ਜਾਣਕਾਰੀ ਜਿਹੜੀ ਹੈਗੀ ਆ ਉਹ ਸਾਂਝਾ ਕਰ ਰਹੀ ਹੈ ਟੈਕਨੀਕਲ ਟੀਮ। ਬੇਹੱਦ ਆਧੁਨਿਕ ਤਕਨੀਕ ਜਿਹੜੀ ਹੈਗੀ ਆ ਉਹ ਪੰਜਾਬ ਸਰਕਾਰ ਅਡਾਪਟ ਕਰਨ ਜਾ ਰਹੀ ਹੈ ਔਰ ਇਹ ਟੈਕਨੀਕ ਕਿਵੇਂ ਕੰਮ ਕਰੇਗੀ, ਉਹਦਾ ਡੈਮੋ ਜਿਹੜਾ ਹੈਗਾ ਹੁਣ ਦਿਖਾਇਆ ਜਾ ਰਿਹਾ। ਇਹ ਡੈਮੋ ਜਿਹੜਾ ਹੈਗਾ ਤੁਹਾਨੂੰ ਦਿਖਾਇਆ ਜਾ ਰਿਹਾ। ਆਧੁਨਿਕ ਟੈਕਨੀਕ ਹੈਗੀ ਆ, ਟੈਕਨੋਲੋਜੀ ਹੈਗੀ ਆ, ਜਿਸ ਦੇ ਜ਼ਰੀਏ ਹੁਣ ਸਰਹੱਦ ਪਾਰ ਤੋਂ ਆਉਂਦੇ ਡਰੱਗਸ ਦੇ ਡਰੋਨ ਜਿਹੜੇ ਹੈਗੇ ਨੇ, ਉਸ ਨੂੰ ਰੋਕੇ ਜਾ ਸਕਣਗੇ। ਜਿਵੇਂ ਕਿ ਟੈਕਨੀਕਲ ਟੀਮ ਜਾਣਕਾਰੀ ਦੇ ਰਹੀ ਸੀ ਕਿ ਲੋਕੇਸ਼ਨ ਟਰੇਸ ਕੀਤੀ ਜਾ ਸਕਦੀ ਹੈ। ਸਭ ਤੋਂ ਪਹਿਲਾਂ ਤਾਂ ਲੋਕੇਸ਼ਨ ਟਰੇਸ ਕਰਨ ਦੇ ਵਿੱਚ ਬੜੀ ਦਿੱਕਤ ਆਉਂਦੀ ਸੀ। ਹੁਣ ਇਸ ਸਿਸਟਮ ਦੇ ਨਾਲ ਪਹਿਲਾਂ ਤਾਂ ਲੋਕੇਸ਼ਨ ਟਰੇਸ ਕਰ ਲਈ ਜਾਵੇਗੀ ਕਿ ਡਰੋਨ ਜਿਹੜਾ ਬਾਹਰ ਤੋਂ ਆ ਰਿਹਾ, ਉਹਦੀ ਲੋਕੇਸ਼ਨ ਕੀ ਹੈਗੀ। ਇਸ ਤੋਂ ਇਲਾਵਾ ਜੋ ਸਿਸਟਮ ਕੰਮ ਕਰੇਗਾ, ਉਹ 7.5 ਕਿਲੋਮੀਟਰ ਦੇ ਘੇਰੇ ਦੇ ਵਿੱਚ ਜਿਹੜਾ ਹੈਗਾ ਉਹ ਸਿਸਟਮ ਕੰਮ ਕਰੇਗਾ, ਆਪਰੇਟ ਕਰੇਗਾ। 7.5 ਕਿਲੋਮੀਟਰ ਦਾ ਘੇਰਾ ਔਰ ਉਚਾਈ ਜਿਹੜੀ ਹੈਗੀ ਆ, ਉਹਦੀ ਕੋਈ ਸੀਮਤ ਨਹੀਂ ਰਹੇਗੀ। ਇਸੇ ਕਰਕੇ ਜਿਹੜਾ ਹੈਗਾ ਇਹ ਸਫਲ ਆਪਰੇਟ ਜਿਹੜਾ ਹੈਗਾ ਉਹ ਹੋ ਪਾਵੇਗਾ ਔਰ ਡਰੱਗਸ ਵਾਲੇ ਜਿਹੜੇ ਡਰੋਨ ਨੇ, ਉਹਨਾਂ ਨੂੰ ਰੋਕ ਲਿਆ ਜਾਵੇਗਾ। ਡਿਵਾਈਸ ਜਿਹੜੀ ਹੈਗੀ ਆ, ਟੈਕਨੀਕਲ ਡਿਵਾਈਸ ਜਿਹੜੀ ਹੈਗੀ ਆ, ਉਹਦੇ ਨਾਲ ਡਰੋਨ ਨੂੰ ਕਿਸ ਤਰੀਕੇ ਨਾਲ ਸਿੱਟਿਆ ਜਾਵੇ ਜਿਹੜਾ ਸਰਹੱਦ ਪਾਰ ਤੋਂ ਆਵੇਗਾ ਡਰੱਗਸ ਲੈ ਕੇ, ਉਹ ਟਰਾਇਲ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਉਹ ਟਰਾਇਲ ਨੂੰ ਜਿਹੜਾ ਹੈਗਾ ਹਰਪਾਲ ਚੀਮਾ ਪੰਜਾਬ ਦੇ ਕੈਬਨਿਟ ਮਿਨਿਸਟਰ ਵੀ ਨੇ ਔਰ ਨਸ਼ੇ ਦੇ ਖਿਲਾਫ ਜਿਹੜੀ ਸਬ ਕਮੇਟੀ ਬਣਾਈ ਗਈ ਹੈ, ਉਸ ਦੇ ਮੈਂਬਰ ਵੀ ਨੇ। ਨਾਲ ਅਮਨ ਅਰੋੜਾ ਨੇ, ਪੰਜਾਬ ਪ੍ਰਧਾਨ ਨੇ, ਆਮ ਆਦਮੀ ਪਾਰਟੀ ਦੇ ਕੈਬਨਿਟ ਮਿਨਿਸਟਰ ਨੇ, ਉਹ ਵੀ ਸਬ ਕਮੇਟੀ ਦਾ ਹਿੱਸਾ ਨੇ। ਉਹ ਜੋ ਹੈਗਾ ਪੰਜਾਬ ਸਰਕਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ, ਐਕਸ਼ਨ ਮੋਡ ਦੇ ਵਿੱਚ ਇਸ ਵਕਤ ਨਜ਼ਰ ਆ ਰਹੀ ਹੈ ਕਿ ਕਿਵੇਂ ਰੋਕਿਆ ਜਾ ਸਕੇ, ਕਿਵੇਂ ਰੋਕਿਆ ਜਾ ਸਕੇ ਸਰਹੱਦ ਪਾਰ ਤੋਂ ਜਿੰਨਾ ਵੀ ਡਰੱਗ ਆਉਂਦਾ ਉਸ ਨੂੰ ਰੋਕਿਆ ਜਾਵੇ ਤਾਂ ਇੱਕ ਸਫਲ ਆਪਰੇਸ਼ਨ ਰਵੇ। ਇਸ ਨੂੰ ਲੈ ਕੇ ਅੱਜ ਮੁੱਲਾਂਪੁਰ ਸਟੇਡੀਅਮ ਦੇ ਵਿੱਚ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਔਰ ਇਹਨਾਂ ਤਿਆਰੀਆਂ ਦੇ ਵਿੱਚ ਇੱਕ ਸਫਲ ਆਪਰੇਸ਼ਨ ਜਿਹੜਾ ਹੈਗਾ ਉਹ ਕੀਤਾ ਗਿਆ ਹੈ। ਤਾਂ ਇਹ ਇੱਕ ਸਫਲ ਆਪਰੇਸ਼ਨ ਕਿਵੇਂ ਹੋਵੇ, ਇਸ ਨੂੰ ਲੈ ਕੇ ਮੁੱਲਾਂਪੁਰ ਸਟੇਡੀਅਮ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਰਿਹਰਸਲ ਕੀਤੀ ਗਈ ਹੈ। ਟੈਕਨੀਕਲ ਟੀਮ ਦੇ ਨਾਲ ਜਿਹੜੀ ਹੈਗੀ ਹੈ ਗੱਲਬਾਤ ਕੀਤੀ ਗਈ ਔਰ ਮਨਸੂਬੇ ਜਿਹੜੇ ਹੈਗੇ ਨੇ ਡਰੱਗਸ ਪੈਡਲਰ ਦੇ ਜਿਹੜੇ ਪੂਰੇ ਨਾ ਹੋਣ, ਇਸ ਨੂੰ ਲੈ ਕੇ ਅੱਜ ਪੂਰੀ ਤਿਆਰੀ ਦੇ ਨਾਲ ਪੰਜਾਬ ਪੁਲਿਸ ਔਰ ਉਹਨਾਂ ਦੀ ਟੈਕਨੀਕਲ ਟੀਮ ਵੱਲੋਂ ਜਿਹੜਾ ਹੈਗਾ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਸਰਹੱਦ ਤੇ ਜਿਹੜੀ ਇਹ ਟੈਕਨੀਕਲ ਟੀਮ ਜਿਹੜੀ ਹੈਗੀ ਪੰਜਾਬ ਪੁਲਿਸ ਦੇ ਨਾਲ ਕੰਮ ਕਰਦੀ ਨਜ਼ਰ ਆਵੇਗੀ। ਕੈਮਰਾਮੈਨ ਅਨਪ੍ਰੀਤ ਦੇ ਨਾਲ ਰਮਨਦੀਪ, unmute TV, Mullanpur, Chandigarh.